ਜਿਹੜੀ ਗੱਲ ਉੱਥੇ ਬਹੁਤ ਚੱਲਦੀ ਹੈ ਵੀ ਵੀਜ਼ਿਆਂ ਵਾਲੀ ਗੱਲ, ਵੀ ਸਾਈਂ ਜੀ ਕੋਈ ਵੀਜ਼ੇ ਲਵਾਉਂਦੇ ਆ ਜਾਂ ਇਹ ਕਰਦੇ ਆ, ਇਸ ਗੱਲ ਬਾਰੇ ਥੋੜਾ ਜਿਹਾ ਕਲੀਅਰ।
ਕਾਲੀ ਕੰਬਲੀ ਵਾਲਿਆ ਹਾਜ਼ਰ ਦਿਆ ਹੋ ਸਾਈਂ, ਓ ਬੱਲੇ ਬੱਲੇ ਸੁਰਿੰਦਰਾ ਫਕਰਾ ਜਾ ਹੋ ਸਾਈਂ।
ਕਿਆ ਬਾਤ ਹੈ।
ਇੱਕ ਪਿਓ ਹੁੰਦਾ ਜਿਹੜਾ ਮੁਰਸ਼ਿਦ ਜਿਹੜਾ ਰੱਬ ਦੇ ਲੜਦਾ ਹੋਵੇ। ਬਹੁਤ ਵੱਡੀ ਗੱਲ।
ਮੈਨੂੰ ਦੱਸਿਆ ਵੀ ਜਦੋਂ ਸਾਈਂ ਜੀ ਕੋਲੇ ਆਏ ਉਦੋਂ ਸਾਈਕਲ ਨਹੀਂ ਸੀ ਜੁੜਦਾ, ਅੱਜ ਤੁਸੀਂ ਕਿਹਾ ਵੀ ਮੈਂ ਪੰਜਵੀਂ ਗੱਡੀ ਲੈ ਲਈ ਆ।
ਬੰਨ੍ਹ ਕੇ ਪੈਰਾਂ ਦੇ ਨਾਲ ਘੁੰਗਰੂ ਮੈਂ ਰੁੱਸਿਆ ਪੀਰ ਮਨਾਉਂਦੀ ਆਂ। ਜੇ ਦਰਬਾਰ ਵੱਡਾ ਕਰਾਂਗੇ ਤਾਂ ਕਹਿੰਦੇ ਭਗਤੀ ਘਟ ਜਾਂਦੀ ਹੈ।
ਹਾਂ।
ਤੂੰ ਇਹ ਨਹੀਂ ਸੋਚਣਾ ਵੀ ਲੋਕ ਕੀ ਕਹਿੰਦੇ ਨੇ, ਤੂੰ ਇਹ ਸੋਚਣਾ ਵੀ ਮੈਂ ਲੋਕਾਂ ਬਾਰੇ ਕੀ ਸੋਚਣਾ। ਉਹ ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ।
ਤੇ ਅੱਜ ਬੜਾ ਸੋਹਣਾ ਦਿਨ ਹੈ।
ਹਾਂਜੀ।
ਵੀਰਾ ganikhan ਮਿਲਿਆ। ਬਾਈ ਜੀ, ਕੀ ਹਾਲ ਹੈ?
ਵਧੀਆ ਬਾਈ, ਆਪਣਾ ਦੱਸੋ ਜੀ, ਠੀਕ ਹੋ?
ਬਠਿੰਡੇ ਤੋਂ ਸਾਈਂ ਬਾਕਰਪੁਰ ਵਾਲਿਆਂ ਦੇ ਨਾਲ ਜਿਹੜੀ ਸਾਂਝ ਹੈ, ਉਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਉਹ ਕਿਵੇਂ ਪੈਂਦਾ ਮੁਹੱਬਤ ਦਾ ਰਿਸ਼ਤਾ, ਜਿਹੜੀ ਤੰਦ ਆ ਜਿਹੜੀ।
ਪਿਆਰ ਤਾਂ ਜੀ ਬਸ ਜਦੋਂ ਸਾਈਂ ਜੀ ਦੀ ਮਿਹਰ ਹੋ ਜੇ, ਉਹਦਾ ਹੁਕਮ ਹੋ ਜਾਣਾ, ਬੁਲਾ ਹੀ ਲੈਣਾ।
ਕਿਆ ਬਾਤ ਹੈ।
ਬਸ ਉਹਦੇ ਹੁਕਮ ਨੇ ਤੱਕ ਲਿਆਂਦਾ ਜੀ। ਮੁਹੱਬਤਾਂ ਬਹੁਤ ਜ਼ਿਆਦਾ ਗੂੜ੍ਹੀ ਆ। ਤੇ ਮੇਰੇ ਸਾਈਂ ਜੀ ਨੇ ਬਸ ਬਹੁਤ ਤਰ੍ਹਾਂ ਤਰ੍ਹਾਂ ਦੇ ਰਾਹ ਬਣਾਏ ਨੇ। ਤੇ ਉਹ ਰਾਹ ਵਿੱਚ ਮੈਂ ਲੱਭਦਾ ਲੱਭਦਾ ਸਾਈਂ ਜੀ ਕੋਲ ਬੈਠਾ।
ਅੱਛਾ, ਮੈਂ ਚਾਹੁੰਦਾ ਵੀ ਗੀਤ ਆ ਜਿਹੜਾ ਤੁਹਾਡਾ ਚਿੱਟਾ ਚਾਦਰਾ, ਸਾਈਂ ਜੀ ਵੀ ਲਾਉਂਦੇ ਨੇ, ਤੇ ਉਹ ਉਹਨਾਂ ਨੂੰ ਵੇਖ ਕੇ ਹੀ ਬਣਿਆ ਸੀ ਗੀਤ?
ਹਾਂਜੀ, ਹਾਂਜੀ।
ਚਿੱਟਾ ਚਾਦਰਾ ਆਉਣ ਦਿਓ ਮਾੜਾ ਜਿਹਾ ਫਿਰ ਉਹ।
ਹੋ ਚਿੱਟਾ ਤੇਰਾ ਚਾਦਰਾ ਤਾਣ ਕੇ ਸੌਂ ਗਿਆ, ਨੀਂਦ ਆਈ ਕਹਿਰ ਦੀ, ਸੁੱਤਾ ਕਿਉਂ ਨੀ ਜਾਗਦਾ ਏ। ਕਾਲੀ ਕੰਬਲੀ ਵਾਲਿਆ ਹਾਜ਼ਰ ਦਿਆ ਹੋ ਸਾਈਂ, ਓ ਬੱਲੇ ਬੱਲੇ ਸੁਰਿੰਦਰਾ ਫਕਰਾ ਜਾ ਹੋ ਸਾਈਂ।
ਤੇ ਅੱਛਾ, ਤੁਸੀਂ ਜਿਵੇਂ ਗੀਤ ਦੇ ਵਿੱਚ ਜ਼ਿਕਰ ਕੀਤਾ, ਇਹ ਬਾਬਾ ਜੀ ਆਪ ਵੀ ਗਾਉਂਦੇ ਨੇ ਗਾਣਾ?
ਹਾਂਜੀ, ਸਾਈਂ ਜੀ ਨੂੰ ਬੜਾ ਪਸੰਦ ਹੈ।
ਅੱਛਾ, ਉਹ ਆਪ ਵੀ ਮਤਲਬ ਕਲਾਕਾਰੀ ਵਾਲੇ, ਤੁਹਾਡਾ ਫਿਰ ਕਿਹੋ ਜਿਹਾ ਰਿਸ਼ਤਾ ਰਹਿੰਦਾ ਹੈ ਆਪਸ ਦੇ ਵਿੱਚ ਜਦੋਂ ਉੱਥੇ ਹੁੰਨੇ ਹੋ ਡੇਰੇ ਦੇ ਵਿੱਚ?
ਸਾਡਾ ਰਿਸ਼ਤਾ ਇਹ ਪਿਓ ਪੁੱਤਾਂ ਵਾਲਾ ਹੀ ਰਹਿੰਦਾ ਜੀ।
ਕਿਆ ਬਾਤ ਹੈ।
ਮੇਰਾ ਪਿਓ ਉਹ, ਅਸੀਂ ਬਾਪੂ ਮੰਨਦੇ ਹਾਂ। ਇੱਕ ਜਿਹੜਾ ਆਪਦਾ ਪਿਓ ਹੁੰਦਾ, ਜਿਹਨੇ ਦੁਨੀਆ ਦਿਖਾਈ ਹੁੰਦੀ ਹੈ।
ਕਿਆ ਬਾਤ ਹੈ।
ਇੱਕ ਪਿਓ ਹੁੰਦਾ ਜਿਹੜਾ ਮੁਰਸ਼ਿਦ ਜਿਹੜਾ ਰੱਬ ਦੇ ਲੜਦਾ ਹੋਵੇ।
ਬਹੁਤ ਵੱਡੀ ਗੱਲ ਹੈ।
ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਇਹ ਗੱਲ ਮੈਨੂੰ ਅੱਜ ਹੀ ਤੁਸੀਂ ਦੱਸੀ ਹੈ ਵੀ ਬਾਬਾ ਜੀ ਜਿਹੜਾ ਸਿੱਖੀਜ਼ਮ ਨੂੰ ਲੈ ਕੇ ਵੀ ਬਹੁਤ ਪਿਆਰ ਕਰਦੇ ਆ ਸਿੱਖ ਧਰਮ ਨੂੰ, ਤੇ ਉਹ ਲੈ ਕੇ ਵੀ ਜਾ ਰਹੇ ਨੇ ਫਤਿਹਗੜ੍ਹ ਸਾਹਿਬ, ਤੁਰ ਕੇ ਯਾਤਰਾ ਵੀ ਜਾ ਰਹੀ ਹੈ ਉਹਨਾਂ ਦੀ।
ਹਾਂਜੀ, ਹਰ ਸਾਲ ਜਾਂਦੇ ਨੇ। ਜਦੋਂ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦਿਨ ਆਉਂਦੇ ਨੇ ਤੇ ਉਹ ਸੰਗਤ ਨੂੰ ਨਾਲ ਲੈ ਕੇ ਜਾਂਦੇ ਨੇ।
ਅੱਛਾ।
ਤੇ ਸੁਬਾਹ ਤੁਰਦੇ 3 ਵਜੇ ਤੇ ਅਸੀਂ ਰਾਤ ਨੂੰ ਪਹੁੰਚਦੇ 7-8 ਵਜੇ। ਤੇ ਬੜਾ ਆਨੰਦ ਆਉਂਦਾ ਜਦੋਂ ਅਸੀਂ ਨਾਮ ਜਪਦੇ ਜਾਂਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ ਹਾਂ।
ਕਿਆ ਬਾਤ ਹੈ।
ਹਾਂਜੀ।
ਅੱਛਾ, ਇਹ ਸਫ਼ਰ ਨੂੰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਜਦੋਂ ਸਾਈਂ ਜੀ ਕੋਲੇ ਆਏ ਉਦੋਂ ਸਾਈਕਲ ਨਹੀਂ ਸੀ ਜੁੜਦਾ, ਅੱਜ ਤੁਸੀਂ ਕਿਹਾ ਵੀ ਮੈਂ ਪੰਜਵੀਂ ਗੱਡੀ ਲੈ ਲਈ ਆ, ਤੇ ਇਹ ਸਾਰਾ ਸਫ਼ਰ, ਇਹ ਜਿਹੜੀ ਕਿਰਪਾ, ਇਹਨੂੰ ਤੁਸੀਂ ਕਿਵੇਂ ਜੇ ਸੋਚਦੇ ਹੋ?
ਕਿਰਪਾ ਹੀ ਦੇਖੋ ਜੀ, ਜਦੋਂ ਆਪਾਂ ਇੱਕ ਮੁਰਸ਼ਿਦ ਦੇ ਲੜ ਲੱਗੇ ਰਹੀਏ ਤਾਂ ਸਾਰਾ ਕੁਝ ਮਿਲ ਜਾਂਦਾ। ਬਸ ਸਾਈਂ ਜੀ ਨੇ ਸਾਡੀ ਮਿਹਨਤ ਕਰਵਾਈ।
ਠੀਕ ਹੈ।
ਸਾਈਂ ਜੀ ਨੇ ਬੜੇ ਕਲਾਮ ਬਖਸ਼ੇ ਨੇ, ਜਿਨ੍ਹਾਂ ਕਰਕੇ ਅੱਜ ਵੀ ਸਾਰੇ ਕਲਾਮ ਬੜੇ ਚੱਲ ਰਹੇ ਨੇ। ਉਹਨਾਂ ਦੀ ਕਿਰਪਾ ਸਦਕੇ ਇੱਥੇ ਤੱਕ ਪਹੁੰਚੇ।
ਅੱਛਾ, ਕੋਈ ਜਿਹੜਾ ਜ਼ਿਆਦਾ ਸਾਈਂ ਜੀ ਨੂੰ ਕਲੋਜ਼ ਹੋਵੇ, ਸਾਈਂ ਜੀ ਦੇ ਜਿਹੜਾ ਜ਼ਿਆਦਾ ਕਲਾਮ ਸੁਣਦੇ ਨੇ, ਕਿਹੜਾ ਉਹ ਫਿਰ?
ਜ਼ਿਆਦਾ ਤਾਂ ਇਹ ਉਹ ਹੁਣ ਸੁਣਦੇ ਨੇ, ਇੱਕ ਨਵਾਂ ਕਲਾਮ ਚੱਲਿਆ। ਕੀਤੇ ਭੁੱਖ ਬਣੀ ਦਿਆ ਸ਼ੇਰਾ ਵੇ, ਰੱਬ ਵਰਗਾ ਆਸਰਾ ਤੇਰਾ ਵੇ, ਤੂੰ ਪਾਰ ਲੰਘਾ ਦੇ ਬੇੜਾ, ਤੇਰੇ ਦਰ ਤੇ ਆਉਂਦੀ ਆਂ। ਬੰਨ੍ਹ ਕੇ ਪੈਰਾਂ ਦੇ ਨਾਲ ਘੁੰਗਰੂ ਮੈਂ ਰੁੱਸਿਆ ਪੀਰ ਮਨਾਉਂਦੀ ਆਂ। ਬੰਨ੍ਹ ਕੇ ਪੈਰਾਂ ਦੇ ਨਾਲ ਘੁੰਗਰੂ ਮੈਂ ਰੁੱਸਿਆ ਪੀਰ ਮਨਾਉਂਦੀ ਆਂ।
ਕਿਆ ਬਾਤ ਹੈ। ਕਿਹੜੀ ਖਿੱਚ ਹੈ ਉਸ ਦਰਬਾਰ ਅੰਦਰ, ਉਸ ਜਗ੍ਹਾ ਅੰਦਰ, ਜਿਹੜੀ ਸੰਗਤ ਨੂੰ ਖਿੱਚ ਕੇ ਲਿਆਉਂਦੀ ਹੈ? ਤੁਸੀਂ ਕੀ ਮਹਿਸੂਸ ਕਰਦੇ ਹੋ ਉੱਥੇ?
ਉੱਥੇ ਜੀ ਜਿਹੜੀ ਸੰਗਤ ਪਿਆਰ ਕਰਦੀ ਹੈ ਸਾਈਂ ਜੀ, ਕਿਉਂਕਿ ਇੱਥੇ ਸ਼ਰਧਾ ਸਿਖਾਈ ਜਾਂਦੀ ਹੈ, ਬੈਠਣਾ ਸਿਖਾਇਆ ਜਾਂਦਾ, ਇੱਕ ਪਿਆਰ ਸਿਖਾਇਆ ਜਾਂਦਾ। ਉੱਥੇ ਸਭ ਤੋਂ ਵੱਡੀ ਗੱਲ ਇਹ ਹੈ।
ਜਿਵੇਂ ਤੁਸੀਂ ਮੈਨੂੰ ਦੱਸਿਆ ਹੈ ਵੀ ਬਾਕੀ ਜਿਹੜੇ ਡੇਰੇ ਹੁੰਦੇ ਨੇ ਉਹ ਬੜੇ ਵੱਡੇ ਉਸਾਰ ਲਏ ਜਾਂਦੇ ਨੇ ਜਦੋਂ ਚਰਚਾ ਹੁੰਦੀ ਹੈ, ਪਰ ਤੁਸੀਂ ਕਿਹਾ ਉੱਥੇ ਸ਼ੈੱਡ ਆ ਵੀ ਉੱਥੇ ਪੈਸੇ ਨੂੰ ਪਿਆਰ ਨਹੀਂ ਕਰਿਆ ਜਾਂਦਾ, ਉੱਥੇ ਰੂਹ ਨੂੰ ਪਿਆਰ ਕਰਿਆ ਜਾਂਦਾ।
ਹਾਂਜੀ ਹਾਂਜੀ, ਦੇਖੋ ਜੀ, ਜੇ ਦਰਬਾਰ ਵੱਡਾ ਕਰਾਂਗੇ ਤਾਂ ਕਹਿੰਦੇ ਭਗਤੀ ਘਟ ਜਾਂਦੀ ਹੈ।
ਹਾਂ।
ਪਰ ਸਾਈਂ ਜੀ ਕਹਿੰਦੇ ਇਹ ਮੁਰਾਦ ਉਹਦੀ ਪੂਰੀ ਹੁੰਦੀ ਹੈ ਜਿਹੜਾ ਤਕਲੀਫ ਝੱਲੂਗਾ, ਜਿਹੜਾ ਆਪਣੇ ਸਰੀਰ ਨੂੰ ਕਸ਼ਟ ਦਊਗਾ ਤੇ ਰੱਬ ਨੂੰ ਯਾਦ ਕਰੂਗਾ। ਜਦੋਂ ਪਹਿਲਾਂ ਆਪਾਂ ਗੁਰੂਆਂ ਪੀਰਾਂ ਨੂੰ ਯਾਦ ਕਰਦੇ ਸੀ, ਪੀਰਾਂ ਫਕੀਰਾਂ ਨੂੰ ਯਾਦ ਕਰਦੇ ਸੀ, ਮੁਰਾਦਾਂ ਪੂਰੀਆਂ ਕਰਾਉਂਦੇ ਸੀ, ਉਦੋਂ ਪਹਿਲਾਂ ਕਸ਼ਟ ਝੱਲਦੇ ਸੀਗੇ ਲੋਕ, ਦੁੱਖ ਝੱਲਦੇ ਸੀ, ਆਪਣੇ ਸਰੀਰ ਨੂੰ ਪੀੜ ਦਿੰਦੇ ਸੀਗੇ ਵੀ ਹੇ ਮੇਰੇ ਮਾਲਕ, ਕਿੰਨੇ ਕੁ ਤੂੰ ਹੁਣ ਸਾਡੇ
ਇਮਤਿਹਾਨ ਲੈਣੇ ਆ।
ਠੀਕ ਹੈ ਕਿ ਨਹੀਂ? ਤੇ ਅੱਜ ਸਾਡੀ ਬੇਨਤੀ ਕਬੂਲ ਕਰੋ। ਤੇ ਉਦੋਂ ਮਾਲਕ ਸੁਣਦਾ ਸੀ।
ਅੱਛਾ, ਇੱਕ ਨਾ ਬਹੁਤ ਵਾਰੀ, ਚਲੋ ਇਹ ਗੱਲ ਵੀ ਹੁੰਦੀ ਹੈ ਅਕਸਰ, ਤੁਸੀਂ ਮਹਿਸੂਸ ਵੀ ਕਰਦੇ ਹੋਵੋਗੇ ਵੀ ਜਿਹੜੀ ਗੱਲ ਉੱਥੇ ਬਹੁਤ ਚੱਲਦੀ ਹੈ ਵੀ ਵੀਜ਼ਿਆਂ ਵਾਲੀ ਗੱਲ, ਵੀ ਸਾਈਂ ਜੀ ਕੋਈ ਵੀਜ਼ੇ ਲਵਾਉਂਦੇ ਆ ਜਾਂ ਇਹ ਕਰਦੇ ਆ, ਇਸ ਗੱਲ ਬਾਰੇ ਥੋੜ੍ਹਾ ਜਿਹਾ ਕਲੀਅਰ ਕਰੋ।
ਹਾਂਜੀ, ਹਾਂਜੀ। ਕਲੀਅਰ ਇਹ ਗੱਲ ਆਈ ਇਦਾਂ ਦੀ, ਵੀ ਉੱਥੇ ਜਿਹੜੀ ਸ਼ਰਧਾ ਸਾਈਂ ਦੇ ਪ੍ਰਤੀ ਬਣੀ ਹੋਈ ਹੈ ਲੋਕਾਂ ਦੀ। ਹੁਣ ਇੱਕ ਆਮ ਬੰਦਾ ਹੋ ਗਿਆ, ਇੱਕ ਫਕੀਰ ਹੋ ਗਿਆ, ਕਿੰਨਾ ਫਰਕ ਹੋ ਗਿਆ।
ਬਿਲਕੁਲ।
ਜ਼ਮੀਨ ਆਸਮਾਨ ਦਾ ਫਰਕ ਹੋ ਗਿਆ, ਹਨਾ? ਇੱਕ ਆਮ ਬੰਦਾ ਜਿਹੜਾ ਦੁਨਿਆਵੀ ਚੀਜ਼ਾਂ 'ਚ ਭੱਜਦਾ ਫਿਰਦਾ, ਪੈਸੇ ਕੰਨੀ ਭੱਜ ਗਿਆ, ਕੋਠੀਆਂ ਕਾਰਾਂ ਕੰਨੀ ਭੱਜ ਗਿਆ, ਹਨਾ, ਉਹਦੇ ਨਹੀਂ ਅਰਦਾਸ ਕਬੂਲ ਹੁੰਦੀ।
ਹਾਂ।
ਕਿਉਂਕਿ ਉਹਦੇ ਮਨ 'ਚ ਲਾਲਚ ਹੁੰਦਾ। ਫਿਰ ਜਿਹਦੇ ਮਨ 'ਚ ਲਾਲਚ ਹੋਗਾ, ਉਹਦੀ ਕਦੇ ਅਰਦਾਸ ਨਹੀਂ ਸੁਣੀ ਜਾਂਦੀ। ਰੱਬ ਸੁਣਦਾ ਨਹੀਂ।
ਬਿਲਕੁਲ।
ਜਿਹੜੇ ਸੱਚੇ ਭਗਤ ਹੁੰਦੇ ਨੇ, ਜਿਹੜੇ ਸੱਚੇ ਪੀਰ ਦੇ ਲੜ ਲੱਗੇ ਹੁੰਦੇ ਨੇ, 24 ਘੰਟੇ ਰੱਬ ਦੀ ਬੰਦਗੀ 'ਚ ਬੈਠੇ ਰਹਿੰਦੇ, ਉਹਦਾ ਨਾਮ ਜਪਦੇ ਰਹਿੰਦੇ ਆ। ਫਿਰ ਉਹਦੀ ਰੱਬ ਕਿਵੇਂ ਗੱਲ ਮੋੜੂ?
ਅੱਛਾ, ਇੱਕ ਬਾਬਾ ਜੀ ਵਿਆਹ ਵੀ ਕਰਾਉਂਦੇ ਆ ਗਰੀਬ ਬੱਚੀਆਂ ਦੇ, ਮੈਨੂੰ ਲੱਗਦਾ ਉਹ ਚੀਜ਼ਾਂ ਸ਼ਾਇਦ ਘੱਟ ਹਾਈਲਾਈਟ ਹੁੰਦੀਆਂ ਨੇ ਫਕੀਰਾਂ ਬਾਰੇ, ਨੈਗੇਟਿਵਿਟੀ ਜ਼ਿਆਦਾ ਹਾਈਲਾਈਟ ਹੁੰਦੀ ਹੈ ਨਾ।
ਦੇਖੋ ਜੀ, ਇੱਕ ਜਿਹੜੀ ਹੁਣ ਥੋੜ੍ਹੀ ਜਿਹੀ ਖਬਰ ਆਈ ਸੀ ਨਾ ਵਿਆਹ ਦੀ, ਉਹ ਵੀ ਪਤਾ ਨਹੀਂ ਕਿੱਦਾਂ ਕੋਈ ਲੈ ਗਿਆ ਖਿੱਚ ਕੇ, ਹਨਾ? ਤੇ ਨਹੀਂ ਤਾਂ ਇੰਨੇ ਵਿਆਹ ਕੀਤੇ ਦਰਬਾਰ ਵੱਲੋਂ, ਸਾਡੇ ਸਾਈਂ ਜੀ ਵੱਲੋਂ, ਹਨਾ, ਉਹਨਾਂ ਦੀ ਸੇਵਾ ਹੀ ਕੀਤੀ ਆ। ਉਹ ਹਮੇਸ਼ਾ ਇਹ ਗੱਲ ਕਹਿੰਦੇ ਵੀ ਮੇਰੀਆਂ ਇਹ ਧੀਆਂ, ਮੇਰੀਆਂ ਭੈਣਾਂ, ਮੈਂ ਕੋਈ ਇਹਨਾਂ ਦਾ ਕੋਈ ਮੈਂ ਲੋਕਾਂ ਦਾ ਦਿਖਾਵਾ ਨਹੀਂ ਕਰਾਉਣਾ, ਕੋਈ ਮੈਂ ਇਹਨਾਂ ਲੋਕਾਂ ਦਾ ਕੋਈ ਮੈਂ ਨਹੀਂ ਕਰਨਾ ਇੱਦਾਂ ਕੁਛ, ਜਾਂ ਕੋਈ ਫੇਕ ਕੁਛ ਨਹੀਂ ਇੱਦਾਂ ਦੀ ਗੱਲ। ਉਹ ਆਪਣੀਆਂ ਧੀਆਂ ਸਮਝ ਕੇ, ਆਪਣੀਆਂ ਭੈਣਾਂ ਸਮਝ ਕੇ ਫਿਰ ਲੋਕਾਂ ਨੂੰ ਤੋਰਦੇ ਨੇ, ਵਿਆਹ ਕਰਦੇ ਨੇ ਭੈਣਾਂ ਦਾ।
ਅੱਛਾ, ਸਾਈਂ ਜੀ ਦਾ ਕੋਈ ਜਿਹੜਾ ਜ਼ਿਆਦਾ ਮਤਲਬ ਉਹ ਜਿਹੜੀਆਂ ਰੂਹ ਦੀਆਂ ਗੱਲਾਂ ਕਰਦੇ ਨੇ, ਉਹ ਕੋਈ ਮਿੱਠੇ ਬੋਲ ਬੋਲਦੇ ਨੇ, ਕੋਈ ਉਹਨਾਂ ਦੇ ਵਿੱਚੋਂ ਕੋਈ ਮਿੱਠੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਰਹੀ ਹੋਵੇ ਸ਼ੁਰੂਆਤੀ ਦਿਨਾਂ ਦੇ ਵਿੱਚ, ਜਦੋਂ ਉਹਨਾਂ ਨੇ ਥਾਪੜਾ ਦਿੱਤਾ ਹੋਵੇ ਵੀ ਗਣੀ ਸਿਆਂ ਡੋਲਣਾ ਨਹੀਂ, ਪੈੜੇ ਬਹੁਤ ਆਉਣਗੇ, ਰੁਕਾਵਟਾਂ ਬਹੁਤ ਆਉਣਗੀਆਂ?
ਦੇਖੋ ਜੀ, ਸਾਈਂ ਜੀ ਕਹਿੰਦੇ ਨੇ, ਕਹਿੰਦਾ ਤੂੰ ਇਹ ਨਹੀਂ ਸੋਚਣਾ ਵੀ ਲੋਕ ਕੀ ਕਹਿੰਦੇ ਨੇ। ਤੂੰ ਇਹ ਨਹੀਂ ਸੋਚਣਾ ਵੀ ਲੋਕ ਕੀ ਕਹਿੰਦੇ ਨੇ। ਤੂੰ ਇਹ ਸੋਚਣਾ ਵੀ ਮੈਂ ਲੋਕਾਂ ਬਾਰੇ ਕੀ ਸੋਚਣਾ।
ਕਿਆ ਬਾਤ ਹੈ।
ਵੀ ਤੁਸੀਂ ਸਿਰਫ ਤੁਸੀਂ ਆਪਣੇ ਲਈ ਚੰਗਾ ਸੋਚੋ, ਲੋਕਾਂ ਲਈ ਚੰਗਾ ਸੋਚੋ ਤੇ ਕਿਸੇ ਲਈ ਮਾੜਾ ਨਾ ਸੋਚੋ।
ਅੱਛਾ, ਮਤਲਬ ਇੱਕ ਬਹੁਤ ਹੁੰਦਾ ਵੀ ਜਦੋਂ ਡੇਰੇ 'ਚ ਬੀਬੀਆਂ ਜਾਂਦੀਆਂ ਨੇ, ਉਹ ਸਿਰ ਜਾ ਘੁਮਾਉਣ, ਉੱਥੇ ਕੁਛ ਹੁੰਦਾ ਇਦਾਂ ਦਾ? ਕੀ ਮਤਲਬ ਤੁਸੀਂ ਮਹਿਸੂਸ ਕੀਤਾ ਕਦੇ?
ਨਹੀਂ, ਨਹੀਂ, ਨਹੀਂ। ਜਦੋਂ ਅੱਜ ਕੱਲ੍ਹ ਬੜਾ ਚੱਲਦਾ ਜੀ, ਵੀ ਜਿਵੇਂ ਕਿਸੇ ਦੇ ਵਿੱਚ ਕੋਈ ਕਹਿੰਦਾ ਵੀ ਮੇਰੇ 'ਚ ਆਹ ਆ ਗਿਆ, ਮੇਰੇ 'ਚ ਉਹ ਆ ਗਿਆ। ਪਰ ਸਾਈਂ ਜੀ ਕਹਿੰਦੇ ਵੀ ਕਿਸੇ ਤੇ ਕੁਛ ਨਹੀਂ ਆਉਂਦਾ। ਇਹ ਸਾਰੇ ਫੇਕ ਚੀਜ਼ਾਂ ਨੇ। ਠੀਕ ਹੈ ਕਿ ਨਹੀਂ? ਅੱਜ ਕੱਲ੍ਹ ਕਿਸੇ ਕੋਲੇ ਸੱਚੀ ਭਗਤੀ ਹੈ ਨਹੀਂ। ਰੱਬ ਦੇ ਦਰਸ਼ਨ ਹੀ ਹੋ ਰਹੇ ਨੇ, ਪੀਰਾਂ ਦੇ ਦਰਸ਼ਨ, ਇਹੀ ਬਹੁਤ ਵੱਡੀ ਗੱਲ ਆ। ਕਿਸੇ ਦੇ ਵਿੱਚ ਆਉਣਾ ਤਾਂ ਬਹੁਤ ਵੱਡੀ ਗੱਲ।
ਅੱਛਾ, ਰੱਬ ਇਸ਼ਕ ਦੀ ਗੱਲ ਕਰਦੇ ਆ, ਮੁਹੱਬਤ ਦੀ ਗੱਲ ਕਰਦੇ ਆ, ਤੁਸੀਂ ਫਿਰ ਕਿਹੋ ਜਿਹੇ ਰੱਬ ਨੂੰ ਵੇਖਦੇ ਹੋ? ਮਤਲਬ ਇੱਕ ਤਾਂ ਦੁਨਿਆਵੀ ਰੱਬ ਆ, ਇਸ਼ਕ ਵਾਲਾ ਰੱਬ ਆ, ਮੁੰਡੇ ਕੁੜੀਆਂ ਵਾਲਾ ਇਸ਼ਕ ਆ, ਫਿਰ ਤੁਸੀਂ ਫਕੀਰਾਂ ਵਾਲਾ ਰੱਬ ਕਿਵੇਂ ਜੇ ਦੇਖਦੇ ਹੋ?
ਦੇਖੋ ਜੀ, ਜਦੋਂ ਛੋਟੀ ਛੋਟੀ ਰਮਜ਼ ਆਪਾਂ ਪਛਾਣਨ ਲੱਗ ਗਏ ਨਾ ਰੱਬ ਦੀ, ਵੀ ਆਪਾਂ ਆਹ ਕੰਮ ਕਰਨਾ ਕਿ ਨਹੀਂ, ਕਿਸੇ ਦਾ ਮਾੜਾ ਸੋਚਣਾ ਕਿ ਨਹੀਂ, ਜੇ ਉੱਥੇ ਰੱਬ ਯਾਦ ਆਉਂਦਾ ਤਾਂ ਸਮਝ ਲਓ ਤੁਸੀਂ ਰੱਬ ਦੇ ਵੱਲ। ਠੀਕ ਹੈ ਕਿ ਨਹੀਂ? ਜਿਹੜਾ ਹੁੰਦਾ ਦੁਨਿਆਵੀ ਜਿਹੜਾ ਇਸ਼ਕ ਹੁੰਦਾ, ਉਹਦੇ ਵਿੱਚ ਡਰ ਨਹੀਂ ਹੁੰਦਾ। ਉਹ ਬੇਡਰ ਹੁੰਦਾ। ਜਿਹੜਾ ਸੱਚਾ ਇਸ਼ਕ ਹੁੰਦਾ, ਪਹਿਲਾਂ ਤੁਹਾਨੂੰ ਰੱਬ ਦਾ ਡਰ ਹੋਊਗਾ, ਆਪਣੇ ਗੁਰੂ ਪੀਰ ਦਾ ਡਰ ਹੋਊਗਾ, ਆਪਣੇ ਮਾਂ ਪਿਓ ਦਾ ਡਰ ਹੋਊਗਾ। ਉਹ ਰੱਬ ਦਾ ਇਸ਼ਕ।
ਕਿਆ ਬਾਤ ਹੈ। ਤੇ ਕੋਈ ਗੀਤ ਸੁਣਾਓ ਕੋਈ ਜਿਹੜਾ ਤੁਹਾਡੇ ਵੀ ਮਨ ਦੇ ਬੜਾ ਕਰੀਬ ਹੋਵੇ, ਆਉਣ ਵਾਲਾ ਹੋਵੇ ਜਾਂ ਤੁਸੀਂ ਰੈਗੂਲਰ ਹੀ ਗਾਉਂਦੇ ਹੋ ਉਹਨੂੰ।
ਇੱਕ ਜੀ ਨਵਾਂ ਗਾਣਾ ਆ ਰਿਹਾ ਆਪਣਾ, ਤੇ ਉਹਦੇ ਵਿੱਚ ਮੈਂ ਦੋ ਕੁ ਲਾਈਨਾਂ ਸੁਣਾਉਣਾ ਤੁਹਾਨੂੰ। ਕਹਿੰਦਾ, ਜੇ ਮੁਰਸ਼ਿਦ ਦੀ ਮੈਨੂੰ ਦੀਦ ਹੋਵੇ, ਮੈਨੂੰ ਸਾਰੇ ਰਿਸ਼ਤੇ ਮਿਲ ਜਾਣੇ। ਮੇਰੇ ਬਾਗ ਦੇ ਫੁੱਲ ਮੁਰਝਾ ਗਏ ਨੇ, ਤੇਰੀ ਇੱਕ ਤੱਕਣੀ ਤੇ ਖਿਲ ਜਾਣੇ, ਤੇਰੀ ਇੱਕ ਤੱਕਣੀ ਤੇ ਖਿਲ ਜਾਣੇ। ਮੈਂ ਰਿੱਕੀ ਖਾਨ ਤੋਂ ਕੱਖ ਹੋ ਜਾਂ, ਮੈਂ ਗਨੀ ਖਾਨ ਤੋਂ ਕੱਖ ਹੋ ਜਾਂ, ਤੇਰੇ ਦਰ ਬਿਨਾਂ ਜੇ ਕੋਈ ਦਰ ਜਾਵਾਂ, ਓ ਮੇਰੀ ਜਾਨ ਵੀ ਸਾਈਆਂ ਤੇਰੇ ਲਈ, ਈਮਾਨ ਵੀ ਤੈਥੋਂ ਹਰ ਜਾਵਾਂ।
ਕਿਆ ਬਾਤ ਹੈ। ਤੁਹਾਡੇ ਅੰਗ ਅੰਗ 'ਚ ਮੈਨੂੰ ਲੱਗਦਾ ਸਾਈਂ ਜੀ ਵਸਦੇ ਨੇ।
ਨਹੀਂ ਨਹੀਂ, ਕਿਰਪਾ ਜੀ ਸਾਈਂ ਜੀ, ਬਸ ਏਦਾਂ ਹੀ ਵਸੇ ਰਹਿਣ, ਕਿਉਂਕਿ ਬਹੁਤ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਬੰਦੇ ਨੂੰ ਮੋਹ ਲੈਂਦੀਆਂ ਨੇ।
ਠੀਕ ਹੈ।
ਪਰ ਆਪਾਂ ਰੱਬ ਤੇ ਹੀ ਮੰਗਦੇ ਹਾਂ ਵੀ ਇਹ ਚੀਜ਼ਾਂ ਪਿੱਛੇ ਰੱਖੋ ਤੇ ਸਾਡੇ ਸਾਈਂ ਜੀ ਨੂੰ ਮੂਹਰੇ ਰੱਖਿਓ ਬਸ।
ਨਹੀਂ, ਪੈਸਾ ਵੀ ਭਾਰੂ ਹੁੰਦਾ ਫਿਰ ਮਤਲਬ ਤੁਹਾਡੇ ਤੇ ਜਦੋਂ ਤੁਸੀਂ ਦਰਬਾਰ ਰਹਿੰਦੇ ਹੋ, ਮਤਲਬ ਪੈਸੇ ਦੀ ਕੀ ਤੁਹਾਡੇ ਲਈ ਪੈਸੇ ਦੀ ਕੀ ਪਰਿਭਾਸ਼ਾ?
ਦੇਖੋ ਜੀ, ਪੈਸਾ ਵੀ ਜ਼ਰੂਰੀ ਆ ਤੇ ਉਸ ਤੋਂ ਵੱਡਾ ਮੁਰਸ਼ਿਦ ਜ਼ਰੂਰੀ ਹੈ, ਮਾਂ ਪਿਓ ਜ਼ਰੂਰੀ, ਰਿਸ਼ਤੇ ਜ਼ਰੂਰੀ ਨੇ, ਭਰਾ ਜ਼ਰੂਰੀ ਨੇ, ਦੋਸਤ ਜ਼ਰੂਰੀ ਨੇ, ਮਿੱਤਰ ਜ਼ਰੂਰੀ ਨੇ।
ਅੱਛਾ।
ਪੈਸਾ ਇੱਕ ਛੋਟੀਆਂ ਛੋਟੀਆਂ ਚੀਜ਼ਾਂ ਨੂੰ, ਜਿਹੜਾ ਜਿਵੇਂ ਕਿਸੇ ਨੂੰ ਖਾਣੇ ਪੀਣੇ ਲਈ, ਹਨਾ, ਥੋੜ੍ਹਾ ਮੋਟਾ ਐਸ਼ ਕਰਨਾ, ਬਸ ਇਹ ਚੀਜ਼ਾਂ ਲਈ ਥੋੜ੍ਹਾ ਜਿਹਾ ਪੈਸਾ ਚਾਹੀਦਾ। ਜੇ ਆਪਾਂ ਪੈਸੇ ਨੂੰ ਵੱਡਾ ਕਰਦੇ ਹਾਂ ਤੇ ਰਿਸ਼ਤੇ ਨੂੰ ਛੋਟਾ ਕਰਦੇ ਹਾਂ, ਉਹ ਫਿਰ ਕੋਈ ਫਾਇਦਾ ਨਹੀਂ ਉਹ ਜ਼ਿੰਦਗੀ ਦਾ।
ਅੱਛਾ, ਤੁਹਾਡਾ ਜਿਹੜਾ ਭਰਾ ਵੀ ਹੈ ਗਨੀ, ਮਨੀ, ਚੌਥੇ ਤੀਜੇ ਦਾ ਕੀ ਨਾਮ ਹੈ? ਹਨੀ?
ਹਨੀ, ਹਨੀ।
ਅੱਛਾ, ਇਹ ਕੰਬੀਨੇਸ਼ਨ ਬਹੁਤ ਪਿਆਰਾ। ਫਿਰ ਸਾਰੇ ਹੀ ਗਾਉਂਦੇ ਹੋ ਤੁਸੀਂ?
ਛੋਟਾ ਭਰਾ ਥੋੜ੍ਹਾ ਜਿਹਾ ਹਜੇ ਸਿੱਖੀ ਜਾਂਦਾ, ਉਹ ਬਸ ਡੈਡੀ ਦੇ ਨਾਲ ਰਹਿੰਦੇ ਨੇ।
ਅੱਛਾ।
ਤੇ ਜਿਹੜਾ ਵੀਰ ਮਣੀ ਆਪਣਾ ਇਵਾਨ ਸਿੱਧੂ, ਪਹਿਲਾਂ ਉਹਦਾ ਨਾਮ ਮਣੀ ਖਾਨ ਸੀਗਾ। ਚਲੋ ਅੱਜ ਦੇ ਦੌਰ ਦੇ ਵਿੱਚ ਥੋੜ੍ਹਾ ਨਾਮ ਅੱਛਾ ਰੱਖਿਆ ਸੀ, ਇਵਾਨ ਸਿੱਧੂ ਰੱਖਿਆ ਉਹਦਾ ਨਾਮ।
ਤੇ ਕੋਈ ਹੈਗਾ ਮਨ ਦੇ ਵਿੱਚ ਵੀ ਤਿੰਨੇ ਭਰਾਵਾਂ ਨੇ ਇਕੱਠੇ ਕੋਈ ਗਾਉਣ ਦਾ ਇਰਾਦਾ ਹੈਗਾ ਕੋਈ?
ਹਾਂਜੀ ਹਾਂਜੀ, ਜ਼ਰੂਰ। ਤੇ ਜਦੋਂ ਵੀ ਅਸੀਂ ਸਾਈਂ ਜੀ ਦੀ ਕਿਰਪਾ ਨਾਲ ਅਸੀਂ ਤਿੰਨੇ ਭਰਾ ਨੇ ਇੱਕ ਕਲਾਮ ਕਰਨਾ ਜੀ।
ਅੱਛਾ, ਫਾਦਰ ਸਾਹਿਬ ਵੀ ਗਾਉਂਦੇ ਸੀ ਤੁਹਾਡੇ ਕਿ ਨਹੀਂ?
ਬਹੁਤ ਘੈਂਟ ਗਾਉਂਦੇ ਡੈਡੀ ਜੀ। ਅੱਛਾ। ਉਹਨਾਂ ਤੋਂ ਸਿੱਖੀ ਆਪਾਂ ਵੀ ਜ਼ਿਆਦਾ।
ਅੱਛਾ, ਉਹ ਕਿਹੜਾ ਗਾਣਾ ਜਿਹੜਾ ਗਾਉਂਦੇ ਸੀ?
ਡੈਡੀ ਇੱਕ ਗਾਣਾ ਗਾਉਂਦੇ ਜੀ ਮੇਰਾ। ਕਹਿੰਦਾ, ਕਿੱਥੋਂ ਲੈ ਲਾਂਗੇ ਫਕੀਰੀ ਤੇਰੇ ਭੇਤ ਦੀ, ਪਹਿਲਾਂ ਤੇਰਾ ਨੂਰ ਵੇਖਣਾ। ਤੈਨੂੰ ਦੁਨੀਆ ਵਿਚਾਰੀ ਮੱਥਾ ਟੇਕਦੀ, ਪਹਿਲਾਂ ਤੇਰਾ ਨੂਰ ਦੇਖਣਾ।
ਕਿਆ ਬਾਤ ਹੈ। ਤੇ ਇਸੇ ਤਰ੍ਹਾਂ ਤੁਹਾਡੇ ਅੰਦਰ ਜਿਹੜਾ ਰੂਹ ਦੇ ਵਿੱਚ ਬਾਬਾ ਜੀ ਵਸੇ ਰਹਿਣ ਤੇ ਉਮੀਦ ਕਰਦੇ ਆਂ ਵੀ ਜਿਹੜੀ ਤੁਹਾਡੀ ਗਾਇਕੀ ਆ, ਤੁਹਾਡਾ ਸੁਭਾਅ, ਉਹ ਦੋਵੇਂ ਹੀ ਵੱਧਦੇ ਫੁੱਲਦੇ ਰਹਿਣ ਮੁਹੱਬਤ ਦੇ ਨਾਲ।
ਬਸ ਪਿਆਰ ਹੈ। ਸਭ ਤੋਂ ਪਹਿਲਾਂ ਜੀ ਸਾਡਾ ਡਰ ਰਹੇ ਆਪਣੇ ਵੱਡਿਆਂ ਤੋਂ, ਪੀਰ ਮੁਰਸ਼ਿਦਾਂ ਤੋਂ ਡਰ ਰਹੇ। ਬਸ ਹੋਰ ਬਾਹਲਾ ਨਹੀਂ ਚਾਹੀਦਾ ਕੁਛ। ਬਾਹਲਾ ਜਦੋਂ ਮੰਗਦੇ ਫਿਰ ਤੱਤਾ ਮੂੰਹ 'ਚ ਪਿਆ ਨਹੀਂ ਜਾਂਦਾ।
ਅੱਛਾ, ਉਹ ਵੀ ਗੀਤ ਤੁਸੀਂ ਬਹੁਤ ਗਾਉਂਦੇ ਹੁੰਦੇ ਆ, ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸਾਈਆਂ ਨਾਂ ਤੇਰਾ, ਉਹ ਵੀ ਸੁਣਾ ਦਿਓ।
ਹਾਂ, ਕੁਝ ਕਹਿਣਾ ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ। ਜੀਣਾ ਮਰਨਾ ਏ ਨਾਲ ਤੇਰੇ, ਬਸ ਇਹੋ ਇੱਕ ਪੈਗਾਮ ਮੇਰਾ। ਉਹ ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਂ ਤੇਰਾ। ਹੋ ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ।
ਕਿਆ ਬਾਤ ਹੈ। ਤੇ ਸਾਡੇ ਹਰ ਸਾਹ ਤੇ ਤੁਹਾਡੀ ਗਾਇਕੀ ਇਸੇ ਤਰ੍ਹਾਂ ਲਿਖੀ ਰਵੇ। ਧੰਨਵਾਦ, ਬਾਏ ਬਾਏ, ਸਤਿ ਸ਼੍ਰੀ ਅਕਾਲ।